ਹਾਂ, ਠੀਕ ਆ ਜੀਜਾ।
ਇਹਨੂੰ ਕਿਉਂ ਖੜਾਈ ਖੜਿਆ ਇੱਥੇ ਜੋਗੀ ਨੂੰ ਤੂੰ ਯਾਰ?
ਬੀਨ ਦਵਾ ਦੇ ਤੂੰ।
ਹੈ?
ਬੀਨ ਦਵਾ ਦੇ।
ਕੀ ਕਰੇਗਾ, ਪੜਿਆ ਚਲਾਵੇਂਗਾ ਬੀਨ ਤੂੰ?
500 ਰੁਪਏ ਦੀ ਦਿੰਦਾ ਯਾਰ।
ਜੱਸਾ ਹੁਣ ਦੇ ਦੂ ਭੁੰਨ ਗੋ ਜਾ ਖੇਤ ਚੱਲਦਾ ਪੁੱਤ ਆਪਾਂ ਉੱਥੇ।
500 ਦੀ ਦੇ ਦੂੰਗਾ।
ਵੇ ਕੀ ਮੰਗਦਾ ਮੁੰਡਾ, ਕੀ ਲੈਣਾ ਪੁੱਤ?
ਕੀ ਕਰਨਾ ਬੀਨ ਤੈਨੇ?
ਬੀਨ ਲੈਣੀ ਆ ਮੈਂ ਉਹ ਤੋਂ।
ਹਾਏ ਮੇਰੇ ਸੋਹਣੇ ਡਲੀ ਬੀਨ ਮੰਗਦੀ ਹੈਗੀ। ਲੈ ਦੇ ਭਾਈ ਪੰਜ।
ਹਾਂ, ਰਿਆਜ਼ ਕਰ। ਸੱਪ ਤਾਂ ਹੈ ਨਹੀਂ ਉਹਦੇ ਲਈ, ਮੈਂ ਕੀ ਕਰੂੰਗਾ ਕੱਲੀ, ਮੈਨੂੰ ਦਬਾ ਦੇ, ਮੈਂ ਰਿਆਜ਼ ਕਰ ਲਿਆ ਕਰੂੰਗਾ।
ਤੇਰੀ ਭੈਣ ਨੂੰ ਤੇਰੀ ਨੂੰ ਇੱਕ ਤਾਂ ਮੱਖੀਆਂ ਜਿਹਾ ਕਿੱਥੋਂ ਮਖਿਆਲ ਘਰੇ ਲੈ ਕੇ ਸੱਟਿਆ ਇਹ।
ਦਵਾ ਦੇ ਭਾਈ, ਦਵਾ ਦੇ।
ਇਹਦਾ ਰਾਣੀ ਮੱਖੀ ਹੈਗੀ, ਚੋਇਆ ਜਾਂਦਾ ਛੇਵੇਂ ਮਹੀਨੇ।
ਮੈਂ ਟੋਬੇ ਸੁੱਟ ਕੇ ਉਤਰ ਕੇ ਮੇਰੇ।
ਐ ਕਿਵੇਂ ਛੁੱਟ ਜਾਏਗਾ ਤੂੰ ਯਾਰ? ਬੀਨ ਨੂੰ ਪੈਸੇ ਦੇ ਯਾਰ।
ਦੇ ਦੇ ਭਾਈ 500। ਕਿੰਨੇ ਦੀ ਕਹਿੰਦਾ ਹੈਗਾ?
ਓਏ ਪੁੱਤ,
500 ਤੱਕ ਦੇ ਦੂਗਾ।
ਕੀ ਕਰੂਗਾ ਮਾਇਆ ਜੀ, ਇਹ ਸੱਪਾਂ ਦੀ ਝੂਠੀ ਕੁੱਠੀ ਬੀਨ ਹੈ, ਇਹ ਕਿੱਥੇ ਇਹਦੇ ਨਾਲ ਗਾਉਣ ਵਜਾਉਣ ਲੱਗੂ ਇਹ?
ਦੇ ਦੇ ਭਾਈ।
ਹੈ
ਭਾਈ ਜਿਹੜਾ ਕਹਿੰਦੇ ਬੰਦਾ ਨਾ ਬੀਨ ਤੇ ਗਾਉਂਦਾ, ਉਹਦੀ ਆਵਾਜ਼ ਐ ਤਿੱਖੀ ਹੋ ਜਾਂਦੀ ਹੈ ਤਾਰ ਵਰਗੀ।
ਨਾਗ ਵੀ ਬਣਿਆ ਦੀ, ਮੈਂ ਨਾਗ ਵੀ ਬਣ ਕੇ ਆਇਆ ਉਹਦੇ ਲਵੇ।
ਹੈ ਹਾਏ ਮੈਂ ਮਰ ਜਾ ਮੇਰੇ ਜਲੀ।
ਨਾਲੇ 20 ਰੁਪਏ ਦੇ ਉਹਦੇ ਐਕਸਟਰਾ, ਉਹਨੇ ਬੀਨ ਵਜਾਈ ਆ, ਮੈਂ ਵੀ 20 ਰੁਪਏ
ਦੇ ਦੇ ਭਾਈ।
ਹੈ ਨਹੀਂ ਮੇਰੇ ਕੋਲੇ 20 ਰੁਪਏ ਵੀ ਘਰ ਲਟਾਉਣ ਨੂੰ ਤੈਨੂੰ ਸਮਝਦਾਰ ਕਿਉਂ ਨਹੀਂ ਹੁੰਦਾ ਤੂੰ?
ਚੱਲ ਯਾਰ ਪੈ ਮੈਨੂੰ ਬੀਨ ਨੂੰ ਭਾਵੇਂ ਨਾ ਦੇ, ਪਰ ਉਹਦੇ 20 ਰੁਪਏ ਤਾਂ ਦੇਊਂਗਾ, ਮਿਹਨਤ ਤਾਂ ਦੇਊ ਜਿਹੜੀ ਜ਼ਬਾਨ ਕਰੀ ਆ ਉਹਦੇ ਨਾਲ।
ਆਹੋ,
ਉਹ ਤਾਂ ਆਟੇ ਦੀ ਮੁੱਠੀ ਪਾ ਦੇ।
ਦੇ ਦੇ ਭਾਈ, ਦੇ ਦੇ।
ਮੈਂ ਨਹੀਂ, ਮੈਂ ਪੈਸਿਆਂ 'ਚ ਜ਼ਬਾਨ ਕਰਕੇ ਆਇਆ, ਮੈਨੂੰ 20 ਰੁਪਏ ਦੇ, ਵਿਚਾਰੇ ਨੂੰ ਦੇਵਾਂ ਉਹਨੂੰ।
ਦੇ ਦੇ ਭਾਈ, 15
ਹੈ ਨਹੀਂ ਭਾਈ ਮੇਰੇ
ਐ ਸਾਜੀ ਨਹੀਂ,
ਲੱਖ ਦੀ ਤਾਂ ਫੂਕ ਕੇ ਆਈ ਆ ਤੂੰ।
ਕੋਲ ਨਹੀਂ ਹੈਗੇ, ਮੇਰੇ ਕੋਲ ਨਹੀਂ ਹੈਗੇ ਭਾਈ, ਮੇਰੇ ਕੋਲ ਨਹੀਂ ਹੈਗੇ, ਮੇਰੇ ਕੋਲ ਨਹੀਂ ਹੈਗੇ ਪੈਸੇ।
ਐ ਸਾਜੀ ਥੋੜੀ ਤੋਰਦੇ ਹੁੰਦੇ ਨੇ ਕਲਾਕਾਰ ਖਾਲੀ। ਦੇ ਦੇ ਯਾਰ। ਚੱਲ ਬੀਨ ਨੂੰ ਨਾ ਦੇ, ਬੀਨ ਨੂੰ ਨਹੀਂ ਲੈਂਦਾ ਚੱਲ।
ਆ ਭੈਣ ਦੇ ਖਸਮ ਇੱਕ ਤਾਂ ਮੇਰੇ ਸਾਲੇ ਨੂੰ ਆਏ ਨੇ।
ਚੱਲ ਰਹਿਣ ਦੇ, ਬੀਨ ਨਹੀਂ ਲੈ ਕੇ ਦਿੰਦਾ।
ਹਾਂ
15 ਲੱਖ ਤਾਂ ਢੂਏ ਚ ਵਾੜਤਾ, ਤੈਨੂੰ 500 ਦੀ ਬੀਨ ਨਹੀਂ ਲੈ ਕੇ ਦੇ ਸਕਦਾ।
ਚੱਲ 20 20 ਰੁਪਏ ਦੇ ਦੇ, ਕਿਉਂਕਿ ਬੀਬੀ ਜਿਹੜੇ ਸਾਜੀ ਹੁੰਦੇ ਨੇ ਕਲਾਕਾਰ ਹੁੰਦੇ, ਕੋਈ ਵੀ ਆ ਜਿਹਦੇ ਲਈ ਇੰਸਟਰੂਮੈਂਟ ਹੈਗਾ, ਉਹਨੂੰ ਪੈਸੇ ਤਾਂ ਬਣਦੇ ਨੇਗੇ, ਕਲਾ ਉਹਦੀ।
ਗੱਲਾਂ ਮਾਰਦਾ ਇਹ ਕਿਤੇ ਦਾ। ਹਾਂ ਪਰ ਹਾਂ, ਸਹੀ ਗੱਲ ਆ। ਦੇਖ ਕਿੰਨਾ ਸੋਚਦੀ ਆ ਇਹ, ਵੱਡੇ ਕਲਾਕਾਰ ਵਰਗੀ ਸੋਚ ਹੈ।
ਲੈ
ਆਪਾਂ ਬੀਬੀ ਹੱਕ ਨਹੀਂ ਰੱਖਦੇ ਕਿਸੇ ਦਾ, ਲੋਕ ਭਵੇਂ ਰੱਖ ਜਾਂਦੇ ਨੇ।
ਨਾ ਨਾ, ਵਧੀਆ।
ਪਹਿਲਾਂ 10 ਰੁਪਏ ਦੇ ਕੇ ਦੇਖੀ।
ਨਾ 20 ਦੀ ਗੱਲ ਹੋਈ ਆ, ਮੈਂ 20 ਨੂੰ ਮੈਂ ਨਹੀਂ ਭੱਜਦਾ ਐਵੇਂ। ਆਪਾਂ ਤਾਂ ਜਿਹੜੀ ਜ਼ਬਾਨ ਹੋ ਗਈ ਲੋਹੇ ਤੇ ਲਕੀਰ ਹੋ ਗਈ, ਲੋਕਾਂ ਵਾਂਗੂ ਗੂਗਲ ਪੇ ਨਹੀਂ ਪੈਸੇ ਕਰਵਾਉਂਦੇ ਅਸੀਂ।
ਦੇ ਦੇ ਭਾਈ। ਹਾਂ ਹਾਂ, ਇਹ ਤਾਂ ਮੇਰਾ ਮੁੰਡਾ ਹੈ ਪੂਰਾ ਉਹ ਹੈਗਾ, ਇਹ ਤਾਂ ਦੇਖੀ ਇੱਕ ਦਿਨ ਪੂਰਾ ਵੱਡਾ ਕਲਾਕਾਰ ਬਣੂਗਾ।
ਹਾਂ।
ਮਾਇਆ ਜੀ ਝੂਠੀਆਂ ਕੁੱਠੀਆਂ ਬੀਨਾਂ ਨੇ, ਕਾਹਨੂੰ ਜੋਗੀਆਂ ਜਾਗੀਆਂ ਦੇ ਖੌਰ ਬਿਮਾਰੀ ਖਮਾਰੀ ਲੱਗੀ ਹੁੰਦੀ ਅੱਜ ਕੱਲ ਮੂੰਹ ਰੋਗ ਦੀ।
ਕੋਈ ਨੀ ਭਾਈ, ਜਵਾਕ ਆ ਉਹ ਤਾਂ ਜਮਾਂ ਹੀ ਪਤਲਾ ਦਿਲ ਹੈਗਾ, ਉਹ ਇੰਨੇ ਜੋਗਾ ਹੈ ਹੀ ਨਹੀਂ ਜਿੰਨਾ ਤੂੰ ਧੱਕਾ ਕਰਦਾ ਮੇਰੇ ਪੁੱਤ ਨਾਲ।
ਮੇਰਾ ਤਾਂ ਬਾਹਲਾ ਹੀ ਪਤਲਾ ਦਿਲ ਹੈ, ਮੈਂ ਤਾਂ ਬਹੁਤ ਔਖਾ ਮਾਇਆ ਜੀ, ਮੈਂ ਕਹਿਣਾ ਵੀ ਘਰ ਬਸ ਚ।
ਕੋਈ ਨੀ ਭਾਈ, ਬਸ ਜੂਗਾ ਤੇਰਾ ਘਰ। ਜਿਹੜਾ ਪਹਿਲਾਂ 15 ਲੱਖ ਜਿਹੜਾ ਫੂਕਿਆ ਨਾ, ਉਹ ਕਢਾ ਲੈ ਕਿਸੇ ਪਾਸੇ। ਗਾਹਾਂ ਤੀਵੀਂ ਹੋਰ ਭਾਲਦਾ, ਪਹਿਲਾਂ ਵਾਲਾ ਤਾਂ ਨਿਬੜਦਾ ਨੀ ਤੈਥੋਂ।
ਹਾਂਜੀ।